ਜੋ ਸੰਜੀਵ ਕੁਮਾਰ ਸੰਜੂ ਨੂੰ ਮੇਰੇ ਨਾਲ ਜੋੜਿਆ ਜਾ ਰਿਹਾ ਹੈ, ਉਹ ਸਰਾਸਰ ਗਲਤ ਹੈ। ਆ ਮੈਨੂੰ ਤੇ ਮੇਰੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਐਨ ਕੇ ਸ਼ਰਮਾ ਜੀ ਵੱਲੋਂ ਆਹ ਜਿਹੜੀ ਹਰਕਤ ਕੀਤੀ ਗਈ ਆ।
ਅੱਜ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਮੇਰੇ ਹਲਕੇ 'ਚ ਚਿੱਟਾ ਵੇਚਦਾ ਫੜਿਆ ਗਿਆ, ਲੋਕਾਂ ਨੇ ਫੜ ਕੇ ਕੁੱਟ ਕੇ ਪੁਲਿਸ ਦੇ ਅੰਦਰ ਦੇ
ਐਨ ਕੇ ਸ਼ਰਮਾ ਦੁਆਰਾ ਲਗਾਏ ਗਏ ਇਲਜ਼ਾਮਾਂ ਦਾ ਪਰਦਾਫਾਸ਼ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਖੁਦ ਆਏ ਸਾਹਮਣੇ। ਸੰਜੀਵ ਕੁਮਾਰ ਸੰਜੂ ਵੱਲੋਂ ਅਕਾਲੀ ਦਲ ਦੇ ਲੋਕਸਭਾ ਪਟਿਆਲਾ ਦੇ ਉਮੀਦਵਾਰ ਐਨ ਕੇ ਸ਼ਰਮਾ ਤੇ ਕੀਤੇ ਗਏ ਤਿੱਖੇ ਵਾਰ। ਡੇਰਾਬੱਸੀ 'ਚ ਆਪ ਪਾਰਟੀ ਦੇ ਸਰਗਰਮ ਵਰਕਰ ਦੱਸੇ ਜਾ ਰਹੇ ਸੰਜੀਵ ਕੁਮਾਰ ਉਰਫ ਸੰਜੂ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਜੌਲਾਂ ਕਲਾਂ ਨੂੰ ਤਿੰਨ ਗ੍ਰਾਮ ਚਿੱਟੇ ਸਮੇਤ ਪੁਲਿਸ ਨੇ ਕੀਤਾ ਗ੍ਰਿਫਤਾਰ। ਓਧਰ ਆਪ ਪਾਰਟੀ ਨੇ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਮੁਲਜ਼ਮ ਉਨ੍ਹਾਂ ਦੀ ਪਾਰਟੀ ਦਾ ਬਲਾਕ ਪ੍ਰਧਾਨ ਨਹੀਂ ਹੈ, ਅਸਲ ਪ੍ਰਧਾਨ ਕੋਈ ਹੋਰ ਹੈ। ਇੱਕੋ ਨਾਂ ਹੋਣ ਕਰਕੇ ਉਹ ਵੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਦੱਸਦਾ ਸੀ। ਅਸਲ ਵਿੱਚ ਸੰਜੀਵ ਕੁਮਾਰ ਉਰਫ ਸੰਜੂ ਪਿੰਡ ਖੇਲਣ ਦਾ ਬਲਾਕ ਪ੍ਰਧਾਨ ਹੈ। ਆਮ ਆਦਮੀ ਪਾਰਟੀ ਨੇ ਸਪਸ਼ਟੀਕਰਨ ਦਿੰਦਿਆਂ ਹੋਇਆਂ ਕਿਹਾ ਕਿ ਮੁਲਜ਼ਮ ਉਨ੍ਹਾਂ ਦੀ ਪਾਰਟੀ ਨਾਲ ਕੋਈ ਸਬੰਧ ਨਹੀਂ ਰੱਖਦਾ। ਆਓ ਜਾਣੀਏ ਕੀ ਹੈ ਪੂਰਾ ਮਾਮਲਾ।
ਮੈਂ ਬਲਾਕ ਪ੍ਰਧਾਨ ਸੰਜੂ, ਪਿੰਡ ਖੇਲਣ, ਤਹਿਸੀਲ ਡੇਰਾਬੱਸੀ ਦਾ ਰਹਿਣ ਵਾਲਾ ਤੇ ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ। ਜਿਹੜੀ ਅੱਜ ਆ ਸੋਸ਼ਲ ਮੀਡੀਆ ਤੇ ਆ ਵੀਡੀਓ ਵਾਇਰਲ ਹੋ ਰਹੀ ਹੈ, ਮੇਰਾ ਨਾਂ ਕਿਸੇ ਹੋਰ ਦੇ ਨਾਲ ਜੋੜਿਆ ਜਾ ਰਿਹਾ ਹੈ, ਆਹ ਸਰਾਸਰ ਗਲਤ ਹੈ। ਐਨ ਕੇ ਸ਼ਰਮਾ ਜੀ ਵੱਲੋਂ ਆਹ ਜਿਹੜੀ ਹਰਕਤ ਕੀਤੀ ਗਈ ਆ, ਆ ਮੈਨੂੰ ਤੇ ਮੇਰੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਹਾਡੀ ਇਹ ਗੰਦੀ ਰਾਜਨੀਤੀ ਤੋਂ ਸਾਨੂੰ ਇਹ ਉਮੀਦ ਨਹੀਂ ਸੀ। ਐਨ ਕੇ ਸ਼ਰਮਾ ਜੀ, ਜੋ ਸੰਜੀਵ ਕੁਮਾਰ ਸੰਜੂ ਨੂੰ ਮੇਰੇ ਨਾਲ ਜੋੜਿਆ ਜਾ ਰਿਹਾ ਹੈ, ਉਹ ਸਰਾਸਰ ਗਲਤ ਹੈ। ਜਿਹੜੀ ਸ਼ਰਮਾ ਜੀ ਨੇ ਮੇਰੇ ਤੇ ਉਂਗਲ ਚੱਕੀ ਹੈ, ਆ ਬਹੁਤ ਸ਼ਰਮਨਾਕ ਗੱਲ ਆ। ਮੈਂ ਚੋਣ ਕਮਿਸ਼ਨ ਤੇ ਐਸਡੀਐਮ ਸਾਹਿਬ ਕੋਲ ਸਖਤ ਐਨ ਕੇ ਸ਼ਰਮਾ ਜੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਹਾਂ।